ਲਓ ਜੀ, ਇੱਧਰ ਦਮਨ ਦੀ ਤੇ ਅਵਤਾਰ ਦੀ ਚਾਹ ਆ ਗਈ ਤੇ ਨਾਲ ਆ ਗਏ ਬ੍ਰੈਡ। ਤੇ ਗਲਾਸ ਅੱਜ ਤੁਸੀਂ ਕਾਫੀ ਭਰੇ ਨੇ, ਹੈਂ? ਇੰਨੇ ਗਲਾਸ ਭਰਨ ਦੀ ਕੀ ਲੋੜ ਸੀ?
ਨਾ, ਮੈਂ ਥੋੜ੍ਹੇ ਹੀ ਪਾਇਆ ਸੀ।
ਅੱਛਾ, ਥੋੜ੍ਹੇ ਪਾਏ। ਲਓ ਫਿਰ ਵਲੌਗ ਸ਼ੁਰੂ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi Family channel. ਸਾਡੇ ਚੈਨਲ ਤੇ ਤੁਹਾਡਾ ਬਹੁਤ ਨਿੱਘਾ ਸਵਾਗਤ ਹੈ ਤੇ ਤੁਸੀਂ ਸਾਡੇ ਵਲੌਗ ਨੂੰ ਆਨੰਦ ਮਾਣਦੇ ਹੋਵੋਗੇ। ਇਸ ਟਾਈਮ ਜੀ ਸਵੇਰ ਦਾ ਟਾਈਮ ਆ ਤੇ ਅਸੀਂ ਚਾਹ ਪੀ ਰਹੇ ਹਾਂ ਤੇ ਨਾਲ
7:30 ਦਾ ਟਾਈਮ ਆ।
ਹਾਂ, ਸਵੇਰ ਦਾ 7:30 ਦਾ ਟਾਈਮ ਆ ਤੇ ਅਸੀਂ ਚਾਹ ਪੀਣ ਲੱਗੇ ਹੋਏ ਹਾਂ ਤੇ ਦਿਨ ਚੱਲ ਰਿਹਾ, ਸ਼ੁਰੂ ਕਰਾਂਗੇ ਇਹ ਤੋਂ ਬਾਅਦ।
ਕਰਾਂਗੇ ਵਲੌਗ ਕੰਟੀਨਿਊ।
ਵਲੌਗ ਕੰਟੀਨਿਊ ਕਰਾਂਗੇ ਤੇ ਬਸ ਬਣੇ ਰਹੋ।
ਸ਼ੇਅਰ ਕਰਿਆ ਕਰੋ ਵਲੌਗ ਜ਼ਰੂਰ ਦੱਬ ਕੇ। ਸ਼ੇਅਰ ਨਹੀਂ ਕਰਦੇ ਹੈਗੇ। ਜਿਹੜਾ ਸ਼ੇਅਰ ਕਰੇਗਾ ਨਾ, ਉਹ ਕਹਿੰਦੇ ਹੁੰਦੇ ਇੱਕ ਟੌਫੀ ਦਵਾਂਗੇ। ਜਦੋਂ ਨਿੱਕੇ ਨਿੱਕੇ ਬੱਚੇ ਹੁੰਦੇ, ਆਹ ਚੀਜ਼ ਕਰੋਗੇ ਇੱਕ ਟੌਫੀ ਦਵਾਂਗੇ, ਹਨਾ? ਬੱਚਾ ਲਾਲਚ ਚ ਆ ਜਾਂਦਾ ਸੀ। ਹੁਣ ਸਾਡੇ ਬੱਚੇ ਕਿਵੇਂ ਲਾਲਚ ਚ ਆਉਣਗੇ?
ਸਹੀ ਗੱਲ ਹੈ।
ਕਿ ਸਾਡੇ ਬੱਚੇ ਲਾਲਚੀ ਨਹੀਂ ਹੈਗੇ?
ਸਾਡੇ ਬੱਚੇ ਟੌਫੀ ਤੋਂ ਉੱਪਰ ਹੀ ਚੀਜ਼ਾਂ ਮੰਗਦੇ ਸਾਰੀਆਂ। ਉਹਨਾਂ ਨੂੰ ਚਾਹੀਦਾ ਬਰਗਰ, ਪੀਜ਼ੇ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਚਲੋ ਠੀਕ ਹੈ।
ਇੱਕ ਟਾਈਮ ਸਾਡਾ ਹੁੰਦਾ ਸੀ, ਅਸੀਂ ਟੌਫੀ ਤੇ ਇੱਕ ਬਿਸਕੁਟ, ਦੋ ਹੀ ਚੀਜ਼ਾਂ ਹੁੰਦੀਆਂ ਸੀ ਬਸ। ਵਾਹ। ਇਹੀ ਖਾ ਕੇ ਤੇ ਕਹਿੰਦੇ ਸੀ ਸਾਨੂੰ ਚੀਜ਼ੀ ਮਿਲ ਗਈ ਬਸ।
ਹੁਣ ਤਾਂ ਪਤਾ ਨਵੀਆਂ ਨਵੀਆਂ ਚੀਜ਼ਾਂ ਆ ਗਈਆਂ।
ਬਹੁਤ ਕੁਝ ਚੱਲਿਆ ਹੋਇਆ।
ਚਾਹ ਚੂ ਪੀ ਲਈ ਆਪਾਂ ਨੇ ਤੇ ਇੱਧਰ ਆਪਾਂ ਰਾਤ ਭਿਓਏ ਸੀ ਛੋਲੇ, ਕਾਲੇ ਛੋਲੇ, ਤੇ ਹੁਣ ਆਪਾਂ ਬਣਾਉਂਦੇ ਹਾਂ ਛੋਲਿਆਂ ਦੀ ਸਬਜ਼ੀ। ਨਾਲੇ ਬ੍ਰੇਕਫਾਸਟ ਹੋ ਜਾਏਗਾ, ਨਾਲੇ ਅਵਤਾਰ ਆਫਿਸ ਲੈ ਜਾਣਗੇ। ਤੇ ਬਾਹਰ ਅੱਜ ਹਵਾ ਬਹੁਤ ਚੱਲ ਰਹੀ, ਠੰਡਾ ਮੌਸਮ ਆ, ਧੁੱਪ ਚੜ੍ਹੀ ਹੈ ਪਰ ਠੰਡਾ ਹੈ। ਚਲੋ ਜੀ, ਛੋਲੇ ਆਪਣੇ ਬਣ ਗਏ ਨੇ ਤੇ ਵਿੱਚ ਆਪਾਂ ਨੇ ਪਾਏ ਨੇ ਥੋੜ੍ਹੇ ਜਿਹੇ ਆਲੂ ਘੈਂਟ ਜਿਹੇ। ਤੇ ਇੱਧਰ ਆਪਣਾ ਬਣਦੇ ਪਏ ਨੇ ਫੁਲਕੇ। ਇੱਧਰ ਅਵਤਾਰ ਦੀ ਆ ਗਈ ਰੋਟੀ। ਆ ਜਾਓ। ਸਿੰਪਲ ਫੁਲਕਾ, ਨਾਲ ਚਟਣੀ, ਦਹੀਂ ਤੇ ਸਬਜ਼ੀ। ਚਲੋ ਜੀ, ਇੱਧਰ ਆਪਣੀ ਆ ਗਈ ਰੋਟੀ, ਆਪਾਂ ਵੀ ਖਾਂਦੇ ਹਾਂ। ਬ੍ਰੇਕਫਾਸਟ ਵੀ ਕਰ ਲਿਆ ਆਪਾਂ ਨੇ ਤੇ ਘਰ ਦੇ ਕੰਮ ਕਾਰ ਵੀ ਕਰ ਲਏ। ਤੇ ਇੱਧਰ ਆਪਾਂ ਨੇ ਬੋਤਲ ਪਾਣੀ ਦੀ ਆਪਣੀ ਭਰ ਲਈ, ਇੱਕ ਆਪਾਂ ਬੋਤਲ ਪੀ ਲਈ ਤੇ ਇਹ ਦੂਜੀ ਭਰ ਲਈ ਹੈ। ਤੇ ਹੁਣ ਥੋੜ੍ਹਾ ਚਿਰ ਕਰਦੇ ਹਾਂ ਰੈਸਟ। ਮੈਂ ਹਜੇ ਦਮਨ ਸੌਣ ਹੀ ਲੱਗੀ ਤੇ ਤੁਸੀਂ ਆ ਵੀ ਗਏ ਹੈ।
ਹੋਰ ਯਾਰ, ਕੁਝ ਖਾਣ ਨੂੰ ਬਣਾ, ਭੁੱਖ ਹੋਰ।
ਓਏ ਹੋਏ, ਕੀ ਖਾਣਾ ਮੇਰੇ ਪੁੱਤ ਨੇ? ਛੋਲਿਆਂ ਦੀ ਸਬਜ਼ੀ ਬਣਾਈ, ਨਾਲ ਦਹੀਂ ਹੈ, ਨਾਲ ਰੋਟੀ ਹੈ। ਆ ਦੇਖ ਲਓ ਬੱਚਿਆਂ ਦੇ ਕੰਮ ਹੈ।
ਕੁਝ ਹੋਰ ਆਰਡਰ ਕਰਾ ਦੋ ਨਾ ਮੰਮਾ, ਪਲੀਜ਼।
ਉਹ ਜਾ, ਬਾਹਰ ਦਾ ਚੀਜ਼ਾਂ ਨਹੀਂ ਖਾਣੀਆਂ, ਮੇਰਾ ਪੇਟ ਕਿੰਨਾ ਚਿਰ ਖਰਾਬ ਰਿਹਾ।
ਪੀਜ਼ੇ ਦੀ ਸਮੈਲ ਆ ਰਹੀ ਹੈ।
ਪੀਜ਼ੇ ਦੀ ਸਮੈਲ ਆ ਰਹੀ ਹੈ? ਘਰੋਂ ਛੋਲੇ ਹੀ ਪੀਜ਼ੇ ਵਰਗੇ ਬਣੇ ਨੇ।
ਨਹੀਂ, ਨਹੀਂ।
ਆ ਦਿਖਾਵਾਂ ਤੈਨੂੰ? ਉਹ ਆ ਜਾ। ਆ ਦਮਨ, ਤੈਨੂੰ ਕਿੰਨੇ ਤਾਂ ਕਮੈਂਟ ਆਏ ਕਿ ਬਾਹਰ ਦਾ ਨਾ ਖਾਇਆ ਕਰੋ, ਤਾਂ ਹੀ ਪੇਟ ਖਰਾਬ ਰਹਿੰਦਾ।
ਯਾਰ ਮੰਮਾ, ਕਿੰਨੇ ਮੈਨੂੰ ਮਹੀਨੇ ਹੋ ਗਏ ਖਾਏ ਨੂੰ।
ਮਹੀਨੇ ਨਹੀਂ ਹੋਏ, ਕੱਲ੍ਹ ਬਰਗਰ ਖਾਧਾ।
ਮੰਮਾ, ਪਲੀਜ਼ ਮੰਮਾ।
ਨਾ, ਨਾ।
ਕੁਝ ਹੋਰ ਬਣਾ ਦਿਓ ਘਰੇ ਫਿਰ, ਸੈਂਡਵਿਚ ਬਣਾ ਦਿਓ।
ਆ ਜਾ, ਬ੍ਰੈਡ ਹੈਗੇ, ਆਪਾਂ ਦੋਨੇ ਬਣਾਉਂਦੇ ਹਾਂ। ਹਾਂ, ਬ੍ਰੈਡ ਪਏ ਨੇ, ਮੈਂ ਖਾਧੇ ਸੀ।
ਥੋੜੇ ਜਿਹੇ ਨੇ।
ਤੁਹਾਡਾ ਸਰ ਜਾਣਾ ਵਾਧੂ।
ਤੁਸੀਂ?
ਮੈਂ ਤਾਂ ਦੁੱਧ ਨਾਲ ਖਾ ਲਏ, ਮੈਂ ਕਿਹੜਾ ਖਾਣੇ ਨੇ। ਆ ਜਾਓ ਫਿਰ, ਆਪਾਂ ਕਿਚਨ 'ਚ ਕਰਦੇ ਹਾਂ। ਪਹਿਲਾਂ ਹੈਂਡ ਵਾਸ਼ ਕਰੋ, ਉੱਠੋ, ਕੱਪੜੇ ਚੇਂਜ ਕਰੋ।
ਮੈਂ ਨਹਾ ਕੇ।
ਨਹਾ ਕੇ ਸੈਂਡਵਿਚ ਬਣਾਉਣਾ? ਸੈਂਡਵਿਚ ਵਾਸਤੇ ਆਲੂ ਨਹੀਂ, ਸਿਰਫ ਪਿਆਜ਼ ਤੇ ਖੀਰਾ, ਟਮਾਟਰ।
ਉਹ ਜਿਵੇਂ ਪਹਿਲੇ ਸੌਸ ਲਾ ਕੇ।
ਹਾਂ, ਹਾਂ, ਹਾਂ। ਤੇ ਇੱਧਰ ਮੈਂ ਅੱਜ ਆਪਣਾ ਵਲੌਗ ਇੰਜੋਏ ਕਰਦੀ ਪਈ ਹਾਂ ਬੈਠੀ, ਨਹੀਂ ਤੇ ਮੈਂ ਵਲੌਗ ਨਹੀਂ ਦੇਖਿਆ। ਅੱਜ ਮੇਰਾ ਮੂਡ ਜਿਹਾ ਬਣ ਗਿਆ ਕਿ ਚੱਲ ਆਪਣਾ ਹੀ ਵਲੌਗ ਦੇਖ ਲੈਂਦੇ ਹਾਂ ਕਿਵੇਂ ਲੱਗਦਾ, ਹਨਾ?
ਬਹੁਤ ਵਿਗੜਿਆ ਪਿਆ।
ਹੈਂ?
ਸਕੇਜੂਲ ਬਣਾਉਣੇ ਬਹੁਤ ਵਿਗੜਿਆ ਪਿਆ।
ਕਿਵੇਂ?
ਦੱਸੋ।
ਮਤਲਬ ਕਿ ਸਕੂਲ ਤੋਂ ਆਉਂਦੇ ਸੋ ਜਾਂਦੇ, ਸਿੱਧਾ 7 ਵਜੇ ਉੱਠਦੇ ਆ।
ਹਾਂ ਹਾਂ, ਮੈਂ ਉਹੀ ਤਾਂ ਹੀ ਕਹਿ ਰਹੀ ਹਾਂ ਕਿ ਹੁਣ ਤੁਸੀਂ ਸਕੂਲ ਤੋਂ ਆਏ, ਥੋੜਾ ਚਿਰ ਸਿਰਫ ਅੱਧਾ ਘੰਟਾ ਲੇਟ ਜਾਓ, ਫਿਰ ਰੋਟੀ ਪਾਣੀ ਖਾਓ, ਫਰੈਸ਼ ਹੋ, ਕੰਮ ਕਰੋ ਆਪਣਾ, ਟਿਊਸ਼ਨ ਜਾਓ, ਟਿਊਸ਼ਨ ਤੋਂ ਆ ਕੇ ਤੇ ਆਪਣਾ ਜਿਹੜਾ ਰਹਿੰਦਾ ਕੰਮ, ਤੇ 8:30 ਵਜੇ ਤੱਕ ਸੌਂ ਜਾਓ ਪੁੱਤ, ਸਵੇਰੇ ਉੱਠਿਆ ਨਹੀਂ ਜਾਂਦਾ।
8:30? ਇੰਨੀ ਜਲਦੀ?
ਹਾਂ, ਪਤਾ ਕੀ ਹੁਣ ਸਕੂਲ ਲੱਗਣ ਲੱਗ ਪਿਆ ਜੀ, ਸਵੇਰੇ 7 ਵਜੇ ਵੈਨ ਆ ਜਾਂਦੀ ਹੈ। ਤੇ ਤੁਸੀਂ ਆਹ ਦੇਖੋ, ਮੈਂ ਵਾਲਾਂ ਨੂੰ ਲਾਇਆ ਤੇਲ ਤੇ ਮੈਂ ਰੁਮਾਲ ਬੰਨ ਲਿਆ ਸਿਰ ਤੇ। ਮੈਂ ਕਿਹਾ ਸਾਰੇ ਪਿੱਲੋ ਪੁੱਲੋ ਨੂੰ ਨਾ ਲੱਗ ਜਾਏ, ਤਾਂ ਕਰਕੇ ਰੁਮਾਲ ਬੰਨਿਆ ਹੋਇਆ। ਇਹ ਤੇਲ ਮੈਂ ਤਿੰਨ ਕਿ ਚਾਰ ਵਾਰੀ ਤੇਲ ਲਾ ਲਿਆ, ਇਹ ਜਿਹੜਾ ਮੈਂ ਮੰਗਵਾਇਆ ਸੀ ਇਹਦਾ ਕੀ ਸੀ ਯਾਰ ਉਹ?
Virgin oil.
ਕਲੌਂਜੀ ਦਾ ਤੇ ਵਰਜਨ ਆਇਲ ਨਾਰੀਅਲ ਦਾ। ਆ ਜਾਓ ਦਮੂ, ਫਿਰ ਆਪਾਂ ਕਿਚਨ 'ਚ ਚੱਲੀਏ, ਬਣਾਈਏ ਆਪਾਂ ਸੈਂਡਵਿਚ। ਕਿੰਨੇ ਬਣਨਗੇ ਹੈ?
ਉੱਠਣ ਦੀ ਹਿੰਮਤ ਨਹੀਂ ਪੈ ਰਹੀ। ਉੱਠਣ ਦੀ ਹਿੰਮਤ ਨਹੀਂ ਪੈ ਰਹੀ ਮੇਰੀ।
ਚਾਰ ਨੇ ਲਾ, ਦੋ ਸੈਂਡਵਿਚ ਬਣ ਜਾਣੇ ਤੁਹਾਡੇ ਵਾਧੂ ਘੈਂਟ ਦੇ। ਆ ਜਾਓ ਬਣਾਓ। ਇੱਕ ਆਹ ਦਿਖਾਤਾ ਸੀ ਆਪਾਂ ਨੇ ਉਦੋਂ, ਆਪਾਂ ਪਾਮ ਟਰੀ ਲੈ ਕੇ ਆਏ ਹਾਂ ਛੋਟਾ ਜਿਹਾ ਅੰਦਰ ਰੱਖਣ ਵਾਸਤੇ ਲਿਆਂਦਾ।
ਕੀ? ਪਾਮ ਟਰੀ ਦਿਖਾ ਦੋ।
ਇਹ ਆਕਸੀਜਨ ਪਲਾਂਟ ਹੈ, ਇਹਦੇ ਨਾਲ ਆਕਸੀਜਨ ਮਿਲਦੀ ਹੈ ਤੇ ਮੈਂ ਲਿਆ ਕੇ ਰੱਖਿਆ ਸਪੈਸ਼ਲ। ਮੇਰੀ ਭੈਣ ਢਿੱਲੋਂ ਨੇ ਕਿਹਾ ਸੀ, ਕਹਿੰਦੇ ਕਿ ਲੈ ਕੇ ਆਇਓ, ਤੇ ਮੈਂ ਕਿਹਾ ਜ਼ਰੂਰ ਜ਼ਰੂਰ ਟਰਾਈ ਕਰਾਂਗੀ। ਮੈਂ ਚੁੰਨੀ ਦਓ ਯਾਰ, ਚੁੰਨੀ ਕਿੱਥੇ ਹੈ? ਤੇ ਬਾਹਰ ਅੱਜ ਬੜੀ ਤੇਜ਼ ਧੁੱਪ ਹੈ ਦਮਨ।
ਬਹੁਤ ਜ਼ਿਆਦਾ।
ਅੱਜ ਬੜੀ ਤੇਜ਼ ਧੁੱਪ ਲੱਗੀ ਹੋਈ ਹੈ। ਲੈ ਅੱਜ ਮੈਂ ਦਮਨ ਨੂੰ ਸਿੰਪਲ ਜਿਹਾ ਸੈਂਡਵਿਚ ਬਣਾ ਕੇ ਦੇਣੀ ਆ। ਮੈਂ ਤਾਂ ਦਮਨ ਰੋਟੀ ਪਕਾ ਕੇ ਰੱਖੀ ਤਾਂ ਤੁਸੀਂ ਚੰਗੀ ਕੰਮ ਕੀਤਾ।
ਹੁਣ ਮੈਂ ਬਾਅਦ ਚੋਂ ਖਾ ਲੂੰਗੀ ਰੋਟੀ।
ਚਲ ਠੀਕ ਹੈ, ਮੈਂ ਬਣਾ ਦਿੰਦੀ ਹਾਂ। ਚਲ ਤੁਸੀਂ ਨਹਾ ਲਓ ਉਹਨਾਂ ਚਿਰ।
ਐਂ ਕਰੋ, ਮੈਂ ਫਰੈਸ਼ ਹੋ ਕੇ ਆਈ, ਤੁਸੀਂ ਬਣਾਓ।
ਹਾਂ ਹਾਂ ਹਾਂ, ਠੀਕ।
ਫਰਿੱਜ 'ਚ ਵੜ ਕੇ ਤੁਸੀਂ ਸੈਂਡਵਿਚ ਤੋਂ ਮੇਰਾ ਕੀ ਬਣਾਉਣਾ ਹੈ?
ਮੈਂ ਫਰਿੱਜ 'ਚ ਆਈ ਹਾਂ ਲੈਣ ਖੀਰਾ, ਟਮਾਟਰ, ਤੇ ਮੈਂ ਹੋਰ ਹੀ ਕੰਮ ਕਰਨ ਲੱਗ ਪਈ। ਟਮਾਟਰ ਮੈਂ ਕੱਢ ਕੇ ਉੱਤੇ ਰੱਖਿਆ।
ਪਤਾ ਨਹੀਂ।
ਟਮਾਟਰ ਅੱਛਾ ਉਹ ਪਿਆ।
ਖੀਰਾ ਨਾ ਪਾਇਓ।
ਹਾਂ, ਖੀਰੇ ਤੋਂ ਬਿਨਾਂ
ਖੀਰੇ ਤੋਂ ਬਿਨਾਂ ਹੀ, ਖੀਰਾ ਮੈਨੂੰ ਪਸੰਦ ਨਹੀਂ।
ਹੈਲਦੀ ਹੁੰਦਾ ਪੁੱਤ।
ਉਹ ਮੈਨੂੰ ਵੀ ਪਤਾ ਹੈਲਦੀ ਹੁੰਦਾ ਹੈ।
ਚਲ ਠੀਕ ਹੈ, ਇਕੱਲਾ ਟਮਾਟਰ ਤੇ ਪਿਆਜ਼
ਟਮਾਟਰ ਪਿਆਜ਼ ਪਾ ਦਿਓ ਬਸ।
ਹੈ।
ਟਮਾਟਰ ਪਿਆਜ਼ ਪਾ ਦਿਓ।
ਠੀਕ ਹੈ, ਟਮਾਟਰ, ਇੱਕ ਟਮਾਟਰ ਔਰ ਇੱਕ ਪਿਆਜ਼। ਮੈਂ ਕਿਵੇਂ ਲੱਗ ਰਹੀ ਪਰਨਾ ਬੰਨ?
ਪਰਨਾ ਬਣ ਗਈ।
ਪਰਨਾ ਗਰਮ ਗਰਮ ਆ ਇਹ, ਗਰਮੀ ਲੱਗਦੀ ਮੈਨੂੰ। ਲਓ ਯਾਰ, ਚੱਲ।
ਚਲੋ ਗਾਇਜ਼, ਮੈਂ ਚੱਲੀ ਹਾਂ ਹੁਣ ਨਹਾਉਣ, ਤੁਹਾਨੂੰ ਮਿਲਦੇ ਆ ਆ ਕੇ। ਤੇ ਹੁਣ ਤੱਕ ਮੰਮਾ ਸੈਂਡਵਿਚ ਬਣਾ ਲੈਣਗੇ।
ਮੈਂ ਉਹਨਾਂ ਚਿਰ ਸੈਂਡਵਿਚ ਬਣਾ ਕੇ ਰੱਖਦੀ ਹਾਂ। ਸਿੰਪਲ ਜਿਹਾ ਬਣਾਉਣਾ ਹੈ। ਇੱਥੇ ਫਰਿੱਜ 'ਚ ਪੀਜ਼ਾ ਸੌਸ ਪਈ ਹੈ।
ਪੀਜ਼ਾ ਸੌਸ ਖਤਮ ਹੋ ਗਈ ਸੀ ਉਦਣ।
ਪਤਾ ਨਹੀਂ, ਪੀਜ਼ਾ ਪਾਸਤਾ ਸੌਸ ਪਈ, ਉਹਦੇ ਦੇ।
ਪਾਸਤਾ ਸੌਸ?
ਹਾਂ।
ਪਾਸਤਾ ਸੌਸ ਵੀ ਹੁੰਦੀ ਹੈ?
ਅਰੇ ਕੁਛ ਵੀ ਪਾ ਲਓ ਪਾਸਤਾ ਸੌਸ, ਫਿਰ ਕੀ ਹੋ ਗਿਆ?
ਲੱਭਿਓ ਮੰਮਾ ਆ ਕੇ।
ਲੱਭਣ ਨੂੰ ਕਿਹੜਾ ਗਵਾਚੀ ਹੈ ਪੁੱਤਾਂ ਚ?
2 ਮਿੰਟ, ਕੈਮਰਾ ਵੀ ਫੜਿਆ ਨਾ।
ਅੱਛਾ, ਕੈਮਰਾ ਫੜਿਆ ਨਾਲ, ਮੈਂ ਲੱਭਦੀ ਹਾਂ, ਖੜ ਜਾ। ਪਾਸਤਾ ਸੌਸ ਹੁਣ ਭਾਵੇਂ ਨਾ, ਪਾਸਤਾ ਸੌਸ ਹੈਗੀ ਸੀ ਯਾਰ, ਆ ਉੱਥੇ ਰੱਖੀ ਦਮ।
ਪਾਸਤਾ ਸੌਸ ਕਿੱਥੇ ਗਈ?
ਪਾਸਤਾ ਸੌਸ ਖਤਮ ਹੋ ਗਈ ਸੀ ਮੰਮਾ। ਪੀਜ਼ਾ ਪਾਸਤਾ ਸੌਸ, ਹਾਂਜੀ।
ਪੱਕਾ ਗਰੰਟੀ ਹੈ?
ਗਰੰਟੀ ਹੈ।
ਆ ਚਿਲੀ ਫਲੇਕਸ ਤਾਂ ਹੈਗੇ ਨੇ।
ਐਂ ਕਰੋ, ਪਾਸਤਾ ਮਸਾਲਾ ਪਾ ਦਿਓ।
ਔਰਗੈਨੋ ਹੈਗੇ।
ਯਾਰ, ਪਾਸਤਾ ਬਣਾ ਦਿਓ ਸੱਚ।
ਹੁਣ ਦਮਨ ਪਹਿਲਾਂ ਬ੍ਰੈਡ ਤੇ ਆ ਗਈ, ਹੁਣ ਪਾਸਤੇ ਤੇ ਆ ਗਈ। ਪਾਸਤਾ ਚੱਲ ਪਹਿਲਾਂ ਤੂੰ ਆਹ ਖਾ ਲੈ, ਭੁੱਖ ਲੱਗੀ ਹੈ।
ਠੀਕ ਹੈ, ਫਿਰ ਸ਼ਾਮ ਨੂੰ ਬਣਾ ਦਿਓ।
ਹਾਂ, ਸ਼ਾਮ ਨੂੰ ਬਣਾ ਲਾਂਗੇ, ਠੀਕ ਹੈ।
ਠੀਕ ਹੈ।
ਤੇ ਆਹ ਆ ਗਏ ਆਪਣੇ ਔਰਗੈਨੋ ਆ ਗਏ, ਚਿਲੀ ਫਲੇਕਸ ਆ ਗਏ।
ਚਲੋ ਗਾਇਸ, ਮੈਂ ਫਰੈਸ਼ ਹੋ ਕੇ ਆਉਂਦੀ ਹਾਂ, ਫਿਰ ਮਿਲਦੇ ਆਪਾਂ।
ਚਲੋ ਗਾਇਸ, ਸਮਾਨ ਇਕੱਠਾ ਕਰ ਲਿਆ ਆਪਾਂ ਨੇ, ਟਮਾਟਰ, ਬਟਰ, ਆ ਸਿੰਪਲ ਸੌਸ, ਆ ਔਰਗੈਨੋ।
ਸੌਸ ਹੋਰ ਲੈ ਲਓ ਨਾ।
ਸੌਸ ਲੈ ਲੈਣੇ ਹੋਰ। ਆ ਚਿਲੀ ਫਲੇਕਸ ਦਾ ਖੀਰਾ ਧੋ ਲੈਂਦੀ ਹਾਂ। ਜ਼ਿੰਦਗੀ 'ਚ ਨਾ
ਖੀਰਾ ਨਾ ਪਾਇਓ।
ਨਹੀਂ, ਥੋੜਾ ਜਿਹਾ ਮੈਂ ਆਪਣੇ 'ਚ ਪਾ ਲਾਂਗੀ। ਚਲ ਇੱਕ ਮੈਂ ਖਾ ਲਾਂਗੀ, ਅੱਧਾ ਮੈਂ ਖਾ ਲਾਂਗੀ। ਖੀਰਾ ਹੈਲਦੀ ਹੁੰਦਾ। ਜ਼ਿੰਦਗੀ 'ਚ ਦੋ ਗੱਲਾਂ ਦਾ ਧਿਆਨ ਰੱਖੋ, ਟਾਈਮ ਨਾਲ ਖਾਓ, ਟਾਈਮ ਨਾਲ ਸੋਵੋ ਤੇ ਟਾਈਮ ਨਾਲ ਉੱਠੋ। ਇਹ ਬਹੁਤ ਜ਼ਰੂਰੀ ਹੈ ਜ਼ਿੰਦਗੀ 'ਚ। ਜੇ ਆਪਾਂ ਬੇਟਾਈਮ ਸੋਵਾਂਗੇ ਨਾ ਦਮਨ ਵਰਗੇ, ਤਾਂ ਕੰਮ ਖਰਾਬ ਹੋਏਗਾ। ਦਮਨ ਸਾਡੇ ਨਾ ਹੁਣ ਦੇਖ ਲਓ ਸਕੂਲ ਤੋਂ ਆਈ ਹੈ, ਇਹਨੇ 4:30 ਵਜੇ ਸੌਂ ਜਾਣਾ, ਫਿਰ ਇਹਨੇ 7:30 ਉੱਠਣਾ। ਮੇਰਾ ਗੈਸ ਦਾ ਨਾਸ ਵੱਜਿਆ ਪਿਆ। 7:30 ਉੱਠ ਕੇ ਦਮਨ ਨੇ ਤੇ ਫੇਰ ਤੁਸੀਂ ਦੇਖ ਲਓ ਰਾਤ ਨੂੰ ਇੰਨਾ ਲੇਟ ਸੌਂਦੀ ਹੈ ਨਾ, ਸਵੇਰੇ ਉੱਠਿਆ ਨਹੀਂ ਜਾਂਦਾ। ਤੇ ਹੁਣ ਟਾਈਮ ਬਹੁਤ ਸਕੂਲ ਦਾ ਛੇਤੀ, ਗਰਮੀਆਂ ਦੇ ਦਿਨ ਨੇ। ਚਲੋ ਪੁੱਤ। ਤੇ ਟਾਈਮ ਚੇਂਜ ਹੋਣ ਕਰਕੇ ਸਕੂਲ ਦਾ ਤੇ ਸਵੇਰੇ ਉੱਠਿਆ ਨਹੀਂ ਜਾਂਦਾ। ਅੱਜ ਸਵੇਰੇ ਦਮਨ ਨੂੰ ਪਾਪਾ ਕੋਲ ਗਾਲਾਂ ਵੀ ਪਈਆਂ, ਹਨਾ ਦਮਨ?
ਰੋਜ਼ ਹੀ ਪੈਂਦੀਆਂ ਆ ਰਹੀਆਂ ਨੇ।
ਪਾਪਾ ਕਹਿੰਦੇ, "ਦਮਨ ਉੱਠ ਜਾ।" ਦਮਨ ਆਰਾਮ ਨਾਲ ਸੁੱਤਾ ਪਿਆ, ਦਮਨ ਨੂੰ ਕੋਈ ਪਤਾ ਹੀ ਨਹੀਂ ਹੈਗਾ। ਲੋ ਜੀ, ਆਪਾਂ ਟਮਾਟਰ ਕੱਟ ਲਏ। ਤਿੰਨ ਚਾਰ ਪੀਸ ਬਹੁਤ ਨੇ ਨਾ?
ਚਾਰ ਨਹੀਂ।
ਚਾਕੂ ਵੀ ਨਹੀਂ ਦੂਜਾ ਲੱਭਿਆ ਮੈਨੂੰ। ਗਾਣਾ ਵੀ ਹੈਗਾ, ਆ ਪਿਆਰ ਬੱਲਿਆ, ਸਾਡੀ ਉਮਰ ਨਿਆਣੀ।
ਮਾੜਾ ਅਸੀਂ ਵੀ ਨਾ ਕਰੀਏ ਸ਼ਿਕਾਰ
ਕਾਰ ਮੁੰਡਿਆ। ਕੀ ਬੰਦਿਆ?
ਬੱਲਿਆ, ਬੱਲਿਆ, ਬੱਲਿਆ।
ਬੱਲਿਆ, ਮੈਂ ਮੁੰਡਿਆ ਕਹੀ ਜਾਂਦੀ ਆ। ਦਿਮਾਗ ਨਾ ਮੇਰਾ ਖਰਾਬ ਹੋ ਰਿਹਾ, ਹੋ ਰਿਹਾ। ਲਾਣਾ ਬਟਰ ਸੀ, ਲਾ ਦੇਸੀ ਘਿਓ ਦਿੱਤਾ। ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ।
ਹਨਾ? ਸੌਸ ਹੋਰ ਕੱਢ ਲਿਆ ਪੁੱਤ, ਸੌਸ ਹੋਰ ਕੱਢ ਲਿਆ।
ਮੇਰਾ ਕੀ?
ਕੈਂਚੀ।
ਸੌਸ।
ਦੂਜੀ ਨਹੀਂ ਹੈਗੀ ਆਪਣੀ, ਵੱਡਾ ਪੂਰਾ ਪੈਕਟ।
ਸੌਸਾਂ ਹੀ ਮੁੱਕ ਗਈਆਂ ਨੇ ਕਿ?
ਸੌਸ ਮੁੱਕ ਗਈ।
ਇੰਨੀਆਂ ਪਈਆਂ ਸੀ।
ਉੱਥੇ ਪਰਚੀ ਪਈ ਹੈ ਫਰਿੱਜ ਉੱਤੇ। ਮੈਂ ਲਿਖੀ ਜਾਣੀ ਹੁੰਦੀ ਆ ਜਿਹੜਾ ਜਿਹੜਾ ਸਮਾਨ ਆਪਣਾ ਮੁੱਕਿਆ। ਜਿੱਦਣ ਲੈਣ ਜਾਵਾਂਗੇ ਫਿਰ ਵਿੱਚ ਯਾਦ ਰਹੂਗਾ, ਨਹੀਂ ਤਾਂ ਐਂ ਯਾਦ ਨਹੀਂ ਰਹਿਣਾ ਹੈਗਾ। ਉਹਨੂੰ ਹੁਣੇ ਲਿਆ ਕੇ ਮੈਨੂੰ ਮੈਂ ਦੇਖਦਾ, ਚੰਗਾ।
ਠੀਕ ਹੈ।
ਲਓ ਜੀ, ਥੋੜੇ ਜਿਹੇ ਰੋਸਟ ਕਰ ਲੈਣੇ ਆਪਾਂ ਬ੍ਰੈਡ।
ਚੰਗੀ ਤਰ੍ਹਾਂ ਕਰਿਓ ਮੰਮਾ।
ਪੂਰੇ ਕਰੰਚੀ ਬ੍ਰੈਡ ਸੈਂਡਵਿਚ ਬਣਾਉਂਦੇ ਆਪਾਂ। ਜਿਹੜਾ ਤੁਹਾਨੂੰ ਕੱਲ੍ਹ ਖਾਧਾ ਸੀ, ਉਹ ਕਿਵੇਂ ਸੀ ਬਰਗਰ?
ਕਿਹੜਾ? ਉਹ ਬਹੁਤ ਘੈਂਟ ਸੀਗਾ, ਮੈਕਡੋਨਲਡ ਜਿਵੇਂ ਦਾ ਜਮਾ ਹੀ।
ਓ ਹੋ, ਵੇਖੀ ਕਿਤੇ।
ਸੱਚੀ ਮੰਮਾ, ਮਜ਼ਾਕ ਨਹੀਂ ਕਰ ਰਹੀ।
ਮਤਲਬ ਫਰਾਈ ਤਾਂ ਨਹੀਂ ਸੀ?
ਨਾ, ਫਰਾਈ ਨਹੀਂ ਸੀਗਾ ਬਿਲਕੁਲ ਵੀ ਨਹੀਂ, ਉਹ ਬ੍ਰੈਡ ਜਮਾ ਵੀ ਨਹੀਂ ਫਰਾਈ ਸੀਗਾ।
ਚਲ ਮੈਂ ਵੀ ਟਰਾਈ ਕਰਾਂਗੀ।
ਲੈ ਕੇ ਆਵਾਂ ਅੱਜ?
ਹਾਂ, ਇੱਥੇ ਲਾਗੇ ਤਾਂ ਹੈਗਾ।
ਹਾਂ।
ਹੁਣ ਹੀ ਲੈ ਆਂਦਾ।
ਬਸ ਕੋਈ ਨਾ, ਹੁਣ ਬਣਾ ਲਏ।
ਦਮਨ ਨਾ ਨਹਾਉਣ ਤੋਂ ਬੜਾ ਟਲਦਾ ਏ ਕਿ ਮੇਰਾ ਟਾਈਮ ਲੰਘ ਜੇ, ਮੈਂ ਨਾ ਨਹਾਵਾਂ। ਹਾਏ ਹਾਏ, ਸਿਰ ਤੇ ਮੈਂ ਤੇਲ ਲਾਇਆ, ਉੱਤੋਂ ਗਰਮੀ ਲੱਗਣ ਡਈ, ਸ਼ਾਮ ਨੂੰ ਧੋ ਲਾਂਗੀ। ਜ਼ਿਆਦਾ ਟਾਈਮ ਨਹੀਂ। ਸਰਦੀ 'ਚ ਤਾਂ ਤੇਲ ਆਪਾਂ ਲਾ ਕੇ ਰੱਖ ਸਕਦੇ ਹਾਂ 2 ਦਿਨ, 3 ਦਿਨ, ਤੇ ਗਰਮੀ ਦੇ ਵਿੱਚ ਥੋੜਾ ਜਿਹਾ ਇਰੀਟੇਟ ਜਿਹਾ ਹੋਣ ਲੱਗ ਪੈਂਦਾ। ਇੱਕ ਉੱਤੋਂ ਮੈਂ ਸਿਰ ਬੰਨ੍ਹ ਰੱਖਿਆ, ਪੱਖੇ ਥੱਲੇ ਤਾਂ ਸਹੀ ਲੱਗ ਰਿਹਾ, ਕਿਚਨ 'ਚ ਹੁਣ। ਪਿਆਜ਼ ਵੀ ਪਾਣਾ ਦਮਨ?
ਹੂੰ ਹੂੰ।
ਮੈਨੂੰ ਤੂੰ ਦੱਸਿਆ ਹੀ ਨਹੀਂ ਹੈਗਾ।
ਤੁਹਾਨੂੰ ਪਤਾ ਸੀ, ਤੁਸੀਂ ਆਪ ਕਿਹਾ ਸੀ ਪਿਆਜ਼ ਪਾਉਂਗੀ।
ਨਹੀਂ, ਮੇਰਾ ਨਾ ਦਿਮਾਗ, ਮੈਂ ਚੇਤਾ ਭੁੱਲ ਜਾਂਦੀ ਆ। ਹਾਂ ਸੱਚ, ਮੈਂ ਪੁੱਛਾਂ ਮੇਰੇ ਭੈਣ ਭਰਾਵੋ, ਖੜ ਜਾ, ਮੈਂ ਇੱਧਰ ਹੀ ਆ ਜਾਣਾ, ਰੁਕ ਜਾ। ਮੇਰੇ ਭੈਣ ਭਰਾਵੋ, ਮੈਨੂੰ ਨਾ ਚੇਤਾ ਬਹੁਤ ਭੁੱਲਣ ਲੱਗ ਪਿਆ, ਮੈਂ ਗੱਲ ਕਰਦੀ ਕਰਦੀ ਚੇਤਾ ਭੁੱਲ ਜਾਂਦੀ ਆ। ਦੱਸਿਓ ਇਹਦਾ ਕੀ ਹੱਲ ਹੋ ਸਕਦਾ? ਗੱਲ ਮੈਂ ਕੋਈ ਕਰਨੀ ਹੁੰਦੀ ਤੇ ਗੱਲ ਮੈਂ ਕੋਈ ਕਰ ਜਾਂਦੀ, ਕੰਮ ਕੋਈ ਕਰਨਾ ਹੁੰਦਾ ਤੇ ਕਰਨ ਹੋਰ ਲੱਗ ਪੈਂਦੀ ਆ।
ਬ੍ਰੈਡ ਨਾ ਸੜ ਜਾਣ।
ਨਹੀਂ ਸੜਦੇ, ਗੈਸ ਸਿਮ ਹੀ ਚੱਲਦਾ ਹੁਣ। ਤੂੰ ਸੈਂਡਵਿਚ ਖਾ ਕੇ ਹੋ ਗਏ ਨਾ ਕਰੰਚੀ? ਹਨਾ, ਐਵੇਂ ਦੇ ਵਧੀਆ ਲੱਗਦੇ ਮੈਨੂੰ ਵੀ। ਕੈਂਚੀ ਕਿੱਥੇ ਰੱਖੀ ਮੈਂ?
ਕੈਂਚੀ।
ਦੇਖਿਆ, ਫਿਰ ਚੇਤਾ ਭੁੱਲ ਗਿਆ ਨਾ।
ਕੈਂਚੀ ਤੁਸੀਂ ਚੱਕੀ ਨਹੀਂ ਸੀ।
ਅਰੇ ਮੈਂ ਆ ਕੱਟਿਆ, ਚੱਕੀ, ਹੁਣ ਮੈਂ ਸੌਸ ਦਾ ਪੈਕਟ ਕੱਟਦੀ ਫਿਰਦੀ ਹਾਂ।
ਸੋ ਉਹ ਪਈ ਹੈ ਮੰਮਾ ਸਾਹਮਣੇ।
ਹਾਂ, ਦੇਖ ਲੈ। ਹਾਂ, ਮੈਂ ਸੱਚੇ ਕਿਹਾ ਸੀ ਨਾ, ਮੈਂ ਚੇਤਾ ਭੁੱਲ ਜਾਂਦੀ ਹਾਂ। ਸੱਚੀ ਗੱਲ ਹੈ, ਝੂਠੀ ਗੱਲ ਨਹੀਂ ਹੈਗੀ। ਇਹ ਆਪਣੇ ਬ੍ਰੈਡ ਫਰਾਈ ਹੋ ਚੁੱਕੇ। ਇਹ ਬਿਲਕੁਲ ਸਿੰਪਲ ਹੈ, ਮੈਂ ਬਹੁਤ ਹੈਵੀ ਨਹੀਂ ਬਣਾ ਰਹੀ ਕਿ ਬਹੁਤ ਜ਼ਿਆਦਾ। ਸਾਡੇ ਕੋਲ ਟੋਸਟਰ ਵੀ ਹੈਗਾ, ਪਰ ਮੈਂ ਟੋਸਟਰ 'ਚ ਨਹੀਂ ਬਣਾਇਆ, ਬਸ ਸਿੰਪਲ ਜਿਹੇ ਬਣਾਤੇ ਫਟਾਫਟ। ਮੈਨੂੰ ਤਾਂ ਐਂ ਦਮਨ ਨੇ ਰੋਟੀ ਖਾਣੀ ਹੈ ਤੇ ਰੋਟੀ ਬਣਾ ਦਾਂਗੇ, ਪਰ ਦਮਨ ਕਹਿੰਦੀ ਨਹੀਂ ਖਾਣੀ ਰੋਟੀ। ਪਤਲੇ ਪਤਲੇ ਸਲਾਈਸਿਸ 'ਚ ਕੱਟ ਕੇ ਵਧੀਆ ਲੱਗਦੇ ਨਾ ਮੋਟੇ ਮੋਟੇ।
ਉਹ ਕਿੰਨੇ ਪਤਲੇ ਹੋ ਗਏ ਤੁਸੀਂ।
ਪਤਲੇ ਹੋ ਗਏ।
ਸਾੜਤਾ ਹੀ ਉਹ।
Thank you. ਮੈਂ ਡਾਈਟਿੰਗ ਕੀਤੀ, ਉਹਦੇ ਨਾਲ ਸਲਿਮ ਹੋ ਗਈ ਮੈਂ, ਹੈਨਾ? ਪਰ ਮੈਨੂੰ ਲੱਗਦਾ ਮੈਨੂੰ ਵੀਕਨੈਸ ਹੀ ਬਹੁਤ ਜ਼ਿਆਦਾ ਆ ਗਈ।
ਡਾਈਟਿੰਗ ਕਰਕੇ ਨਾ।
ਡਾਈਟਿੰਗ ਕਰਕੇ ਲਾ ਲਓ, ਤੇ ਡਾਈਟਿੰਗ ਕਰਕੇ ਥੋੜਾ ਜਿਹਾ ਹੋ ਗਿਆ ਮੈਂ। ਹੁਣ ਮੈਂ ਬਾਕੀ ਦੁੱਧ ਦੱਧ ਵੀ ਛੱਡ ਰੱਖਿਆ, ਕਾਫੀ ਵੀ ਛੱਡ ਰੱਖੀ, ਸਾਰਾ ਕੁਝ ਛੱਡ ਰੱਖਿਆ। ਇਸ ਲਈ ਕੈਂਚੀ ਫਿਰ ਭੁੱਲ ਗਏ ਆ ਹੁਣ। ਦੇਖੋ ਜੀ, ਸਿੰਪਲ ਜਿਹਾ ਬਣ ਰਿਹਾ ਸਾਡੇ ਘਰੇ ਸੈਂਡਵਿਚ। ਸਭ ਤੋਂ ਪਹਿਲਾਂ ਜਾਏਗੀ ਸੌਸ। ਸੌਸ ਸਾਡੀ ਦੂਜੀ ਖਤਮ ਹੋ ਗਈ, ਇਸ ਕਰਕੇ ਅਸੀਂ ਪਾਊਚ ਜਿਹੜੇ ਜਿਵੇਂ ਪੀਜ਼ੇ ਨਾਲ ਮਿਲ ਜਾਂਦੇ ਨੇ ਨਾ, ਉਹ ਚੀਜ਼ਾਂ ਰੱਖਦੇ ਆ, ਫਰਿੱਜ 'ਚ ਰੱਖ ਦਿੰਦੇ ਆ ਤੇ ਬਾਅਦ 'ਚ ਉਹ ਯੂਜ਼ ਹੋ ਜਾਂਦੀਆਂ ਨੇ। ਹੁਣ ਜਾਣਗੇ ਚਿਲੀ ਫਲੇਕਸ, ਜ਼ਿਆਦਾ ਨਹੀਂ ਹੈ। ਔਰਗੈਨੋ, ਪਿਆਜ਼।
ਬਸ ਦੋ ਬਹੁਤ ਨੇ।
ਦੋ ਬਹੁਤ ਨੇ, ਦੋ ਟਮਾਟਰ। ਤੇ ਹੁਣ ਆਪਾਂ ਪਾਵਾਂਗੇ ਹੋਰ ਸੌਸ ਤੇ। ਬਟਰ ਲਾ ਲਿਆ, ਨਮਕ ਹੈਗਾ ਵਿੱਚ। ਹੋਰ ਪਾ ਦਾਂ ਸੌਸ?
ਬਸ ਬਸ, ਬਹੁਤ ਹੈ।
ਥੋੜੀ ਜਿਹੀ।
ਜ਼ਿਆਦਾ ਨਹੀਂ।
ਨਹੀਂ ਨਹੀਂ, ਜ਼ਿਆਦਾ ਨਹੀਂ ਹੈਗੀ, ਥੋੜੀ ਜਿਹੀ। ਥੋੜਾ ਜਿਹਾ ਨਮਕ ਪਾ ਦੇਣੀ ਹਾਂ। ਸਿੰਪਲ ਸੈਂਡਵਿਚ। ਹੁਣ ਮੈਨੂੰ ਲੱਗਦਾ ਕਹਿਣਾ ਕਿ ਆਹ ਕੀ ਬਣਾਤਾ, ਪਰ ਇਹ ਤੁਸੀਂ ਟਰਾਈ ਕਰਿਓ, ਬੜਾ ਵਧੀਆ ਬਣਦਾ, ਬਹੁਤ ਟੇਸਟੀ ਬਣਦਾ।
ਚੱਲ ਰਿਹਾ ਗੈਸ?
ਨਹੀਂ, ਮੈਂ ਗੈਸ ਸਿਮ ਕਰਕੇ, ਤਵਾ ਗਰਮ ਸੀ। ਉਹ ਪਹਿਲਾਂ ਰੜੇ ਹੋਏ ਨੇ, ਉਹਨਾਂ ਤੋਂ ਪਕਾਉਣਾ ਨਹੀਂ ਆਪਾਂ ਨੇ ਅੰਦਰ ਵਾਲੇ ਨੂੰ, ਹਨਾ? ਚਲੋ। ਲਓ ਦਵਾ। ਪਲੇਟ ਕਿੱਥੇ ਛੋਟੀ? ਇਹਦੇ 'ਚ ਹੀ ਰੱਖ
ਇਹਦੇ 'ਚ ਹੀ ਰੱਖ ਦਿਓ।
ਉਹ ਮੇਰੇ ਪੁੱਤ ਦਾ ਘੈਂਟ ਘੈਂਟ ਸੈਂਡਵਿਚ।
Thank you. ਆਪਣਾ।
ਮੈਂ ਨਹੀਂ ਆਪਣਾ, ਤੇਰੇ ਬਣਾ ਰਹੀ ਹਾਂ।
ਖਾ ਲਓ ਕੋਈ ਨਾ ਤੁਸੀਂ ਵੀ।
ਨਾ ਨਾ, ਮੈਂ ਆਹ ਖਾਊਂਗੀ ਬਸ ਇੱਕ, ਆਹ ਤੁਹਾਡਾ ਬਣਾ ਰਹੀ ਹਾਂ, ਠੀਕ ਹੈ?
ਠੀਕ ਹੈ।
ਮੈਨੂੰ ਸੌਸ ਦੇ ਪੈਕਟ ਹੋਰ ਲਿਆ ਦੇ।
ਲਿਆਉਂਦੀ ਹਾਂ।
ਸੈਂਡਵਿਚ ਇੰਜੋਏ ਨਾਲ ਗਾਣਾ ਹੈ। ਚਾਹ ਦਮਨ। ਤੇ ਲਓ ਜੀ, ਦਮਨ ਨੇ ਅੱਜ ਸਾਬੀ ਭੂਆ ਦਾ ਕਹਿਣਾ ਮੰਨ ਕੇ ਤੇ ਚਾਹ ਬਣਾ ਲਈ। ਸਾਬੀ ਭੂਆ ਨੇ ਕਿਹਾ ਮੰਮਾ ਦੀ ਕੇਅਰ ਕਰਨੀ ਏ, ਮੰਮਾ ਦੇ ਸਿਰ ਨੂੰ ਤੇਲ ਲਾਣਾ ਏ, ਤੇ ਦਮਨ ਮੇਰਾ ਚਾਹ ਬਣਾ ਕੇ ਲਿਆਇਆ ਮੇਰੇ ਲਈ। ਉਹ ਤੇ ਮੈਂ ਤਾਂ ਚਾਹ ਇੰਨੀ ਪੀਂਦੀ ਨਹੀਂ ਹੁੰਦੀ, ਮੈਂ ਤਾਂ ਚਾਹ ਛੱਡੀ ਹੋਈ ਏ।
ਮੈਂ ਵੀ ਬਣਾ,
ਆਪਣੇ ਲਈ ਬਣਾਈ ਹੈ, ਠੀਕ ਹੈ। ਚਲੋ ਘੁੱਟ ਕੁ ਮੈਂ ਲੈ ਲਾਂਗੀ, ਠੀਕ ਹੈ।
ਠੀਕ ਹੈ।
ਦਮਨ ਵਿਚਾਰਾ ਕੰਮ ਕਰ ਕਰਕੇ ਥੱਕ ਚੱਲਾ, ਥੱਕ ਚੱਲਾ।
ਖਤਮ ਹੀ ਨਹੀਂ ਹੋ ਰਿਹਾ।
ਖਤਮ ਹੀ ਨਹੀਂ ਹੋ ਰਿਹਾ। ਇੰਨਾ ਕੰਮ ਪੈਂਡਿੰਗ ਕਿਵੇਂ ਪਿਆ ਤੇਰਾ? ਨਾ।
ਪੁੱਛੋ ਨਾ ਮੰਮਾ।
ਪੁੱਛੋ ਨਾ। ਚਲ ਮੈਂ ਪੁੱਛਦੀ ਨਹੀਂ, ਠੀਕ ਹੈ?
ਨਾ ਨਾ ਪੁੱਛੋ।
ਟਾਈਮ ਸ਼ਾਮ ਦਾ ਹੋ ਗਿਆ ਤੇ ਇੱਧਰ ਆਪਾਂ ਨੇ ਚੌਲ ਭਿਓਏ ਨੇ। ਸਵੇਰੇ ਛੋਲੇ ਬਣਾਏ ਸੀ ਤੇ ਉਹ ਪਏ ਨੇ, ਉਹਦੇ ਨਾਲ ਆਪਾਂ ਚੌਲ ਬਣਾ ਰਹੇ ਹਾਂ। ਇੱਧਰ ਆਪਾਂ ਨੇ ਪਾਣੀ ਰੱਖਤਾ ਉਬਲਣ ਵਾਸਤੇ। ਹੁਣ ਨਾਲ ਲਵਾਂਗੇ ਥੋੜ੍ਹਾ ਜਿਹਾ ਦਹੀਂ।
ਕੀ ਲੈ ਕੇ ਆਏ ਹੋ? ਆਲੂ ਬੁਖਾਰੇ? ਇਹਦਾ ਅਜੇ ਕੋਈ ਮੌਸਮ ਨਹੀਂ ਆਇਆ, ਤੁਸੀਂ ਬੇਮੌਸਮੇ ਲੈ ਆਏ ਹੋ।
ਇਹ ਮੈਂ ਖਾ ਕੇ ਵੀ ਦੇਖ ਲਿਆ।
ਹਾਂ।
ਇਹ ਜਿਵੇਂ ਸੇਬ ਨਹੀਂ ਹੁੰਦਾ, ਜਿਵੇਂ ਸਰਦੀਆਂ ਦੇ ਵਿੱਚ, ਸਰਦੀਆਂ ਦੇ ਵਿੱਚੋਂ ਜਾਂ ਸੇਬ ਹੁੰਦਾ, ਰੂੰ ਵਰਗਾ ਜਿਹਾ ਹੋ ਜਾਂਦਾ।
ਹਾਂ।
ਇਹ ਵੀ ਇਹਨਾਂ 'ਚ ਜੂਸ ਜਾਸ ਨਹੀਂ ਹੈਗਾ, ਬਸ ਉਹੀ ਰੂੰ ਜਿਹੀ ਨੇ ਇਹ।
ਫੋਕੇ ਜਿਹੇ ਹੀ ਨੇ ਇਹ। ਇਹ ਪੁਰਾਣੇ ਨੇ, ਸਟੋਰਾਂ ਵਾਲੇ, ਸਟੋਰਾਂ ਵਾਲੇ ਨੇ।
ਖੱਟੇ ਖੱਟੇ ਨਹੀਂ ਹੈਗੇ, ਮਤਲਬ ਫਿੱਕੇ ਜਿਹੇ ਹੋਏ ਪਏ ਨੇ ਤੇ ਅੰਦਰੋਂ ਰੂੰ ਜਿਹੀ ਬਣੀ ਪਈ ਹੈ ਇਹ।
ਇਹ ਗਰਮ ਹੁੰਦੇ ਨੇ ਕਿ ਠੰਡੇ ਹੁੰਦੇ ਨੇ?
ਇਹਦੀ ਤਸੀਰ ਠੰਡੀ ਹੁੰਦੀ ਹੈ, ਇਹ ਲੀਵਰ ਵਾਸਤੇ ਵਧੀਆ ਹੁੰਦਾ ਕਹਿੰਦੇ।
ਹਾਂ, ਚਲੋ ਠੀਕ ਹੈ, ਫਿਰ ਮੈਂ ਵੀ ਖਾਣੀ ਆ। ਮੈਂ ਢਿੱਡ ਦੁਖਦਾ ਸੀ। ਸਾਰਾ ਸਮਾਨ ਲਿਆ ਕੇ ਬੈੱਡ ਤੇ ਸਿੱਟਤਾ ਬਸ ਫਟਾਫਟ। ਹੋਰ
ਹੋਰ ਬਾਕੀ ਸਭ ਵਧੀਆ, ਫਸਟ ਕਲਾਸ।
ਕਿਵੇਂ ਰਿਹਾ ਦਫ਼ਤਰ?
ਦਫ਼ਤਰ ਜਿਵੇਂ ਰੈਗੂਲਰ ਰਹਿੰਦਾ ਉਵੇਂ ਹੀ ਰਹਿੰਦਾ।
ਉਵੇਂ ਰਹਿੰਦਾ ਹਨਾ।
ਹਾਂ
ਸਹੀ ਗੱਲ। ਚਲੋ ਚੌਲ ਬਣ ਰਹੇ ਨੇ, ਅੱਜ ਆਪਾਂ ਖਾਵਾਂਗੇ ਛੋਲੇ ਚੌਲ। ਸਵੇਰ ਵਾਲੇ ਛੋਲੇ ਤੇ ਚੌਲ ਤਾਜ਼ੇ ਬਸ। ਛੋਲੇ ਬਏ, ਚੌਲ ਤਾਜ਼ੇ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਹਾਂ, ਤਿੰਨ ਟਾਈਮ ਚੱਲ ਹੀ ਜਾਂਦੀ ਹੈ ਆਪਣੀ ਸਬਜ਼ੀ।
ਤੇ ਉਧਰ ਦਮਨ ਦੇ ਲੋ, ਹਜੇ ਤੱਕ ਉਹਦਾ ਕੰਮ ਨਹੀਂ ਖਤਮ ਹੋਇਆ, ਉਹ ਬੈਠਾ ਲੰਮੇ ਪਿਆ। ਪਾਣੀ ਉਬਲ ਗਿਆ ਮੇਰਾ। ਓਏ ਹੋਏ ਹੋਏ ਹੋਏ। ਦਮਨ, ਤੁਸੀਂ ਬੜੇ ਸੈਡ ਜਿਹੇ ਹੋ ਕੇ ਆ ਰਹੇ ਹੋ, ਥੱਕ ਗਏ? ਲਓ ਜੀ, ਰੋਟੀ ਰੋਟੀ ਖਾ ਲਈ ਸੀ ਅਸੀਂ ਤੇ ਦਮਨ ਮੇਰਾ ਪੁੱਤ ਹੋਮਵਰਕ ਕਰਦਾ ਪਿਆ ਸੀ ਤੇ ਹੁਣ ਬਾਹਰ ਨਿਕਲਿਆ ਇਸ ਟਾਈਮ।
ਹੋਰ
ਹਾਂਜੀ, ਕੀ ਕਹਿਣਾ ਚਾਹੋਗੇ?
ਹਲੇ ਵੀ ਪਿਆ ਕੰਮ।
ਬੜੇ ਦੁਖੀ ਹੋ ਤੁਸੀਂ ਤਾਂ, ਹੈਂ?
ਹੋਰ ਕਰ ਰੱਖਿਆ ਦੁਖੀ।
ਦਮਨ ਦੀ ਦੁੱਖ ਭਰੀ ਕਹਾਣੀ ਸੁਣੋ। ਹਾਂ, ਦੱਸੋ ਕੀ ਹੋਇਆ, ਇੱਥੇ ਬਹਿ ਕੇ ਦੱਸੋ ਆਰਾਮ ਨਾਲ।
ਕਦ ਦੀ ਲੱਗੀ ਆ, ਬਾਇਓ ਦਾ ਹੀ ਨਹੀਂ ਨਿਬੜਿਆ, 4 ਵਜੇ ਦੀ ਲੱਗੀ ਆ।
ਅੱਛਾ, ਇਹ ਆ ਤੁਹਾਡੀ ਹੈ।
ਬਾਇਓ ਦਾ ਨਹੀਂ ਖਤਮ ਹੋਇਆ, ਮੈਥਸ ਦਾ ਵੀ ਪਿਆ ਹਲੇ, ਕੈਮਿਸਟਰੀ ਦਾ ਵੀ ਪਿਆ, ਪੰਜਾਬੀ ਦਾ ਮੰਮਾ ਨੇ ਕਰਤਾ ਸੀ, ਹਿੰਦੀ ਦਾ ਪ੍ਰਿੰਟ ਆਊਟ ਕਢਵਾਉਂਗੀ ਤੇ ਟੈਸਟ ਵੀ ਪਏ ਨੇ ਯਾਦ ਕਰਨ ਵਾਲੇ।
ਹਾਂ, ਓ ਹੋ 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 ਹੋ, ਬਹੁਤ ਦੁਖੀ ਮੇਰਾ ਪੁੱਤ, ਬਹੁਤ ਦੁਖੀ ਹੈ। ਅਵਤਾਰ ਦੀ ਕਹਾਣੀ, ਅਵਤਾਰ, ਦਮਨ ਦੀ ਕਹਾਣੀ ਸੁਣੋ, ਦੁੱਖ ਭਰੀ।
ਹਾਂ, ਕੀ ਹੈ ਤੁਹਾਡੀ ਦੁੱਖ ਭਰੀ ਕਹਾਣੀ?
ਦੁੱਖ ਭਰੀ ਕਹਾਣੀ ਇਹ ਹੈ ਕਿ ਮੇਰਾ ਕੰਮ ਫਲਾਣਾ ਪਿਆ, ਢਿਮਕਾ ਪਿਆ।
ਜੇ ਛੁੱਟੀਆਂ ਘੱਟ ਮਾਰੀਆਂ ਹੁੰਦੀਆਂ, ਠੀਕ ਹੈ,
ਹਾਂ
ਪਾਪਾ।
ਇੱਕ ਦਿਨ ਛੱਡ ਕੇ ਸਵੇਰੇ ਫੋਨ ਵੈਰਾਨ, ਅੰਕਲ ਅੰਕਲ ਮੈਂ ਨਹੀਂ ਜਾਣਾ ਅੱਜ ਸਕੂਲ। ਠੀਕ ਹੈ ਜੀ, ਘੱਟ।
ਹਾਂ, ਅੱਜ ਨਹੀਂ ਜਾਣਾ, ਅੱਜ ਮੈਂ ਕੰਮ ਕੰਪਲੀਟ ਕਰਨਾ ਹੈ, ਕਹਿੰਦੀ ਹੁੰਦੀ ਸੀ।
ਫਿਰ ਉਹ ਜਿਹੜਾ ਆਰਾਮ ਮਿਲਿਆ ਸੀ ਨਾ, ਜਿਹੜਾ ਸੁੱਖ ਮਿਲਿਆ ਸੀ, ਅੱਜ ਉਹੀ ਦੁੱਖ ਭੋਗਣਾ ਪੈ ਰਿਹਾ। ਇਹੀ ਇਹਨਾਂ ਦੀ ਦੁੱਖ ਭਰੀ ਕਹਾਣੀ। ਕਿਉਂ ਬਈ? ਹੈਂ,
ਪੁੱਤ ਮਿੰਟ ਮਾਰ, ਅੱਜ ਤੇਰਾ ਮੈਂ ਪੰਜਾਬੀ ਦਾ ਹੋਮਵਰਕ ਸਾਰਾ ਕੰਪਲੀਟ ਕਰਤਾ।
ਆ ਕੈਮਿਸਟਰੀ ਦਾ ਕਰ ਦੋਗੇ?
ਮੈਥ ਲੈ, ਪਾਪਾ ਕੈਮਿਸਟਰੀ ਦਾ ਕਰਨਗੇ, ਮੈਂ ਮੈਥ ਦਾ।
ਕੈਮਿਸਟਰੀ ਦਾ ਕਰ ਦਿੰਦੇ ਆ। ਕਿੰਨੇ ਪੇਜ ਨੇ ਉਹ?
ਚਲੋ ਤਾਂ ਆਪਾਂ ਦੋਨੇ ਕਰ ਦਿੰਨੇ ਆ।
ਹੈਗੇ ਨੇ,
ਹੈਂ,
ਹੈਂ,
ਹੈਗੇ ਨੇ। ਤੁਸੀਂ ਐ ਕਰੋ।
ਤੁਸੀਂ ਕੈਮਿਸਟਰੀ ਕਰ ਦਿਓ, ਮੈਂ ਮੈਥ ਕਰ ਦਿੰਨੀ ਆ।
ਜੇ ਇਹਨਾਂ ਟੀਚਰਾਂ ਨੇ ਸੁਣ ਲਿਆ ਨਾ ਵਲੌਗ ਦੇ ਵਿੱਚ, ਇਹਦੀ ਲੰਕਾ ਲਿਸ਼ਕਾ ਦੇਣੀ ਉਹਨਾਂ
ਠੀਕ ਹੈ।
ਨਹੀਂ ਨਹੀਂ ਟੀਚਰੋ, ਮੇਰੀ ਗੱਲ ਸੁਣੋ, ਦਮਨ ਦੇ ਟੀਚਰਸ ਹਨਾ, ਜੋ ਵੀ ਦੇਖਦੇ ਨੇ ਵਲੌਗ ਸਾਡਾ, ਤੇ ਦਮਨ ਦੀ ਗਲਤੀ ਸੀ ਕਿ ਛੁੱਟੀਆਂ ਮਾਰੀਆਂ, ਹੁਣ ਕੰਮ ਪੈਂਡਿੰਗ ਆ ਤੇ ਥੋੜੀ ਹੈਲਪ ਕਰਨੀ ਪੈਣੀ, ਵਿਚਾਰਾ ਥੱਕ ਗਿਆ ਮੇਰਾ ਪੁੱਤ, ਹਨਾ।
ਨੇ। ਉਹ ਯਾਰ ਘੁੱਗੂ ਹੈ, ਘੁੱਗੂ।
ਟਾਈਮ ਵੇਖ ਲਓ ਹੁਣ 9:30 ਵਜੇ ਦਾ ਹੋ ਗਿਆ, ਰੋਟੀ ਖਾ ਕੇ ਹੁਣ ਮੇਰਾ ਪੁੱਤ ਬਾਹਰ ਨਿਕਲਿਆ 2 ਮਿੰਟ।
ਇਹ ਮੇਰਾ ਘੁੱਗੂ ਪੁੱਤ ਹੈ, ਘੁੱਗੂ ਪੁੱਤ। ਇਹ ਸਵੇਰੇ ਲੇਟ ਉੱਠਦਾ ਇਹ।
ਇੱਕ ਕਮੈਂਟ ਵੀ ਆਇਆ ਸੀ, ਉਹ ਕਹਿੰਦੇ ਮੇਰਾ ਬੇਟਾ ਬਹੁਤ ਐਕਟਿਵ ਹੈ, ਉਹ ਤਾਂ 6:30 ਉੱਠ ਖੜਦਾ ਕਹਿੰਦੇ।
ਹਾਂ, ਇਹ ਤਾਂ ਕੁੰਭਕਰਨ ਦੀ ਨੀਂਦ ਸੁੱਤੀ ਪਈ ਹੈ।
ਦੇਖ ਲਓ। ਹਾਂ,
ਅਲਾਰਮ ਤਾਂ ਕਹਿੰਦੀ, ਪਾਪਾ ਅੱਜ ਅਲਾਰਮ ਨਹੀਂ ਵੱਜਿਆ। ਮੈਂ ਕਿਹਾ ਅਲਾਰਮ ਤਾਂ ਭਾਈ ਕਦ ਦਾ ਵੱਜ ਕੇ ਬੰਦ ਹੋ ਗਿਆ।
ਅਲਾਰਮ ਨਹੀਂ ਵੱਜਿਆ।
ਯਾਰ ਤੁਸੀਂ ਪਾਪਾ ਆਵਾਜ਼ ਉਹਦੀ ਘੱਟ ਕਰ ਦਿਓ, ਨਹੀਂ ਸੁਣਦਾ।
ਆ ਮੈਂ ਤੇਰੇ ਕੰਨਾਂ ਤੇ ਹੀ ਲਾ ਦੂੰਗਾ ਸਵੇਰੇ, ਦੇਖੀ ਤੂੰ।
ਐ ਨਹੀਂ ਹੁੰਦਾ। ਹਾਂ
ਔਰ ਇੱਕ ਗੱਲ ਹੋਰ ਆ ਪੁੱਤ, ਜਦੋਂ ਕੁਛ ਐ ਹੋਣਾ ਚਾਹੀਦਾ, ਐ ਉੱਠਣਾ, ਮਤਲਬ ਐ ਨਹੀਂ ਬਹੁਤ
ਹਾਂ, ਦਮਨ, ਪਾਪਾ ਦੀ ਇੱਕ ਸਿਫਤ ਆ, ਪਾਪਾ ਜਿੰਨੀ ਮਰਜ਼ੀ ਗੂੜ੍ਹੀ ਨੀਂਦ ਸੁੱਤੇ ਹੋਣ, ਮੈਂ ਬਸ ਐਂ ਹੀ ਕਹਿਣਾ, ਮੈਨੂੰ ਪਤਾ ਕਿ ਜੇ ਮੈਂ ਇੱਕਦਮ ਆਵਾਜ਼ ਮਾਰੀ ਡਰ ਜਾਣਗੇ, ਮੈਂ ਬਸ ਬਾਂਹ ਤੇ ਮਾੜਾ ਜਿਹਾ ਹੱਥ ਰੱਖ ਕੇ ਮੈਂ ਕਹਿਣਾ ਅਵਤਾਰ, ਬਸ ਨਾਲ ਦੀ ਨਾਲ ਪਾਪਾ ਐਕਟਿਵ।
ਅੱਜ ਸਵੇਰ ਹਾਂ ਹਾਂ ਤੇ ਮੰਮੀ ਨੇ ਕਿਹਾ ਮਤਲਬ ਮੈਂ ਨਾ, ਮਤਲਬ ਮੈਨੂੰ ਥੋੜ੍ਹੀ ਜਿਹੀ ਥਕਾਵਟ ਜਿਹੀ ਹੋ ਰੱਖੀ ਸੀਗੀ ਤੇ ਮੈਂ ਫਿਰ ਸੌਂ ਗਿਆ, ਤੇ ਮੈਂ ਕਿਹਾ ਮੈਨੂੰ ਉਠਾਈ ਨਾ, ਮੈਨੂੰ ਥੋੜ੍ਹਾ ਟਾਈਮ ਸਿਰ ਹੀ ਉਠਾ ਦੀ।
ਹਾਂ, ਸਵੇਰੇ ਬਸ। ਹਾਂ,
ਤੇ ਇਹ ਟਾਈਮ ਸਿਰ ਥੋੜ੍ਹਾ ਜਿਹਾ ਲੇਟ ਹੀ ਉਠਾਤਾ ਮੈਨੂੰ।
ਮੈਂ ਚੱਲ ਸੁੱਤੇ ਪਏ ਨੇ।
ਤੇ ਸਹੀ 9:30 ਕਹਿੰਦੇ, ਅਵਤਾਰ 9:30 ਆਫਿਸ ਨਹੀਂ ਆਉਣਾ? ਹੈਂ, ਆਫਿਸ?
ਇੱਥੇ ਦਮੂ
ਤੁਹਾਡਾ ਤਾਂ ਆਫਿਸ ਦਾ ਟਾਈਮ ਜਦੋਂ ਮਰਜ਼ੀ ਹੈ ਨਾ, ਸਾਡਾ ਸਕੂਲ ਦਾ ਟਾਈਮ ਫਿਕਸ, 7 ਵਜੇ ਉੱਠੋ ਇੰਨੀ ਸਵੇਰੇ।
ਤੇ ਰਾਤ ਨੂੰ ਟਾਈਮ ਨਾਲ ਸੋਵੋ ਨਾ।
ਰਾਤ ਨੂੰ ਇਸ ਟਾਈਮ ਨਾਲ ਨੀਂਦ ਨਹੀਂ ਆਉਂਦੀ ਨਾ।
ਚੰਗੀਆਂ ਆਦਤਾਂ ਪਾਓ, ਚੰਗੀਆਂ, ਮਾੜੀਆਂ ਆਦਤਾਂ ਨਾ ਪਾਓ। ਦੀਦੀ ਦੇਖ ਲਓ ਹੁਣ, ਉੱਥੇ ਸਵੇਰੇ 5 ਵਜੇ ਉੱਠਦੀ, 7 ਵਜੇ ਕਾਲਜ ਜਾਂਦੀ ਉਹ। ਦੇਖੋ,
ਮੈਂ ਵੀ ਦੇਖਦਾ ਉਹਨੂੰ ਅਸੀਂ ਉਠਾਉਂਦੇ ਹੁੰਦੇ ਸੀ, 12ਵੀਂ ਤੱਕ ਅਸੀਂ ਉਠਾਉਂਦੇ ਰਹੇ ਹਾਂ, ਤੇ ਅੱਜ ਉਹ ਦਿਨ ਆ ਗਿਆ ਕਿ ਉਹ ਆਪਣੇ ਆਪ ਉੱਠਦੀ ਹੈ।
ਅਸੀਂ ਉਠਾਉਂਦੇ ਰਹੇ ਹਾਂ।
ਇੱਕ ਦਿਨ ਤਾਂ ਵਿਚਾਰੀ ਥੋੜ੍ਹੀ ਲੇਟ ਹੀ ਹੋ ਗਈ, ਭੱਜ ਕੇ ਫਿਰ ਉਹਨੇ ਬੱਸ ਫੜੀ ਜਾ ਕੇ।
ਇਹੀ ਲਾਈਫ ਹੈ।
ਹੈਂ,
ਚਲੋ ਜੀ, ਹੁਣ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਦਮਨ ਦਾ ਮੈਥ ਦਾ ਕੰਮ ਮੈਂ ਕਰਦੀ ਹਾਂ, ਕੈਮਿਸਟਰੀ ਦਾ ਪਾਪਾ ਕਰਨਗੇ ਤੇ ਤੁਹਾਨੂੰ ਵੀ ਅਸੀਂ।
ਤੁਸੀਂ ਕੈਮਿਸਟਰੀ ਦਾ ਫੜੋ ਪਾਪਾ, ਤੁਸੀਂ ਮੈਥਸ ਦਾ ਫੜੋ, ਮੈਥਸ ਦਾ ਜ਼ਿਆਦਾ ਹੈ।
ਚਲ ਠੀਕ ਹੈ, ਮੈਂ ਕੈਮਿਸਟਰੀ ਕਰ ਦਿੰਦੀ ਹਾਂ। ਠੀਕ ਹੈ, ਠੀਕ ਹੈ।
ਚਲ ਮੈਥ ਤਾਂ ਜ਼ਿਆਦਾ
ਹਾਂ, ਇੱਕ ਹੀ ਚੈਪਟਰ ਹੈ, ਉਹ ਹੁਣੇ ਕਰਵਾਇਆ ਸਰ ਨੇ, ਉਹ ਜ਼ਿਆਦਾ ਦੋ ਪੀਰੀਅਡ ਲੱਗਦੇ ਸੀ ਨਾ ਦਿਨ 'ਚ।
ਚਲੋ ਪਹਿਲਾਂ ਇੱਧਰ ਵਲੌਗ ਆਪਣੇ ਨੂੰ, ਓਏ ਵਲੌਗ ਆਪਣੇ ਨੂੰ ਦਮਨ ਐਂਡ ਕਰੋ, ਆਪਾਂ ਫਿਰ ਨਵੇਂ ਵਲੌਗ ਨਾਲ ਇਹਨਾਂ ਨੂੰ ਮਿਲਾਂਗੇ ਆਪਣੇ ਭੈਣ ਭਰਾਵਾਂ ਨੂੰ।
ਮੰਮਾ ਤੋਂ ਕਿੱਥੇ ਹੋਣਾ।
ਕਿਉਂ ਤੁਹਾਡਾ ਹੁਣ
ਲਓ ਜੀ, ਅੱਜ ਦੇ ਵਲੌਗ ਦਾ ਅਸੀਂ ਐਂਡ ਇੱਥੇ ਕਰਦੇ ਹਾਂ, ਤੇ ਬਾਕੀ ਦਮਨ ਤੁਸੀਂ ਬੋਲ ਦਿਓ।
ਮਿਲਦੇ ਆਪਾਂ ਅਗਲੇ ਵਲੌਗ ਦੇ ਨਾਲ। ਜੇ ਤੁਹਾਨੂੰ ਸਾਡਾ ਵਲੌਗ ਪਸੰਦ ਆਇਆ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਬਾਕਸ ਜ਼ਰੂਰ ਕਰਿਓ, ਕਮੈਂਟ ਬਾਕਸ ਜ਼ਰੂਰ ਕਰਿਓ, ਤੇ ਜਿਹੜੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਐਂਟਰਟੇਨਿੰਗ ਵਲੌਗਸ ਆਉਂਦੇ ਰਹਿਣਗੇ ਤੇ ਤੁਹਾਨੂੰ ਇੰਜੋਏ ਕਰਨ ਨੂੰ ਮਿਲਦਾ ਰਹੂਗਾ।
ਕਮੈਂਟ ਬਾਕਸ ਫਤਿਹ ਵਾਲਾ ਡਾਇਲੌਗ। ਤੇ ਜਿਹੜੇ ਨਵੇਂ ਨੇ, ਹਾਂ,
ਤੇ ਸਾਡੇ ਫੈਮਿਲੀ ਵਲੌਗਸ ਨੇ, ਆਪਣੀ ਫੈਮਿਲੀ ਨੂੰ ਵੀ ਦਿਖਾਓ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ।
ਇੱਕ ਦਮਨ ਦੀ ਫਰੈਂਡ ਆ, ਮੈਨੂੰ ਚੇਤਾ ਆ ਗਿਆ, ਦਮਨ ਦੀ ਫਰੈਂਡ ਕਹਿੰਦੀ ਏ ਕਿ ਟੀਵੀ 'ਚ ਜੇ ਕੁਝ ਹੋਰ ਲਾਵੇ ਨਾ ਉਹਦੀ ਫਰੈਂਡ, ਤੇ ਉਹਦੀ ਦਾਦੀ ਕਹਿੰਦੀ ਏ ਹਟਾ ਇਹਨੂੰ, ਆਪਣੀ ਸਹੇਲੀ ਦੇ ਵਲੌਗ ਲਾ।
ਅੱਛਾ,
ਹਾਂ, ਉਹ ਕੀ ਨਾਂ ਹੈ ਮੈਨੂੰ ਉਹਨਾਂ ਨੂੰ ਪਤਾ। ਬਹੁਤ ਬਹੁਤ thank you.
ਜੈਸ਼ਨਾ।
ਜੈਸ਼ਨਾ ਦੇ ਦਾਦੀ ਮੰਮਾ ਕਹਿੰਦੇ ਨੇ ਕਿ ਜੈਸ਼ਨਾ ਇਹਨੂੰ ਹਟਾ, ਆਪਣੀ ਫਰੈਂਡ ਦੇ ਵਲੌਗ ਲਾ।
ਜਸ਼ਨ।
Thank you so much, ਤੁਸੀਂ ਇੰਨਾ ਪਿਆਰ ਕਰਦੇ ਹੋ, ਬਹੁਤ ਵਧੀਆ ਜੈਸ਼ਨਾ, thank you. ਤੇ aunty ਜੀ thank you.
Thank you, thank you,
ਤੇ ਚਲੋ ਜੀ, ਬਾਏ ਬਾਏ ਸਾਰਿਆਂ ਨੂੰ, ਗੁੱਡ ਨਾਈਟ।
bye bye, take care.
Bye bye.
ਮੈਂ ਇੱਥੇ ਮੰਜੇ ਤੇ ਲੰਮੇ ਪਈ ਨੇ ਵਲੌਗ ਬਣਾਤਾ ਇਹਨਾਂ ਦਾ।
<laughs>